ਇਹ ਫਾਇਰ ਫਾਇਰ ਕਰਦਾ ਹੁੰਦਾ ਸੀ, ਹਨਾ? ਆਹ ਲੋ ਜੁੱਤੀਆਂ ਦਾ ਫਾਇਰ। ਇਹ ਅਬਲਾ ਸ਼ਬਲਾ ਡਬਲਾ ਪਤਾ ਨਹੀਂ ਕੀ ਕੀ ਕਰਦਾ ਹੁੰਦਾ ਸੀ। ਹੁਣ ਤੇਰਾ ਅਬਲਾ ਸ਼ਬਲਾ ਡਬਲਾ ਚੱਲਿਆ ਨਹੀਂ ਪੁੱਤਰ। ਕੋਰਟ ਦੇ ਚ ਰੋਂਦਾ ਗਿਆ ਇਹ, ਕੋਰਟ ਦੇ ਚ ਰੋਇਆ। ਮੈਂ ਯਾਦ ਕਰਾਵਾਂ, ਜਦੋਂ ਉਹ ਸਰਸੇ ਵਾਲਾ ਆਇਆ ਸੀ ਨਾ, ਕੋਰਟ ਦੇ ਚ ਉਹਦਾ ਮੂੰਹ ਨਿਕਲ ਗਿਆ ਸੀਗਾ ਜਦੋਂ ਉਹ ਜੱਜ ਨੂੰ ਕਹਿੰਦਾ ਸੀਗਾ ਕਿ ਵਾਸ਼ਰੂਮ ਜਾਣਾ, ਹਨਾ? ਪੰਜਾਬੀ ਭਾਸ਼ਾ 'ਚ ਸਿੱਧੀ ਗੱਲ ਵੀ ਉਹਦਾ ਮੂੰਹ ਨਿਕਲ ਗਿਆ ਸੀ ਤੇ ਅੱਜ ਇਹਦਾ ਰੋਣ ਨਿਕਲ ਗਿਆ। ਜਿਹੜਾ ਲੋਕਾਂ ਦਾ ਕੈਂਸਰ ਠੀਕ ਕਰਦਾ ਸੀ, ਜਿਹੜਾ ਲੋਕਾਂ ਨੂੰ ਤੁਰਦਿਆਂ ਨੂੰ ਚਲਾਉਂਦਾ ਸੀ, ਮੁਰਦਿਆਂ ਨੂੰ ਜਿੰਦਾ ਕਰਦਾ ਸੀ, ਅੱਜ ਕਿੱਥੇ ਆ ਇਹ? ਇਹ ਅੱਜ ਰੋਂਦਾ ਫਿਰਦਾ ਸੀ। ਜਦੋਂ ਤੂੰ ਉਹਨਾਂ ਬੱਚਿਆਂ ਨੂੰ ਬਲਾਤਕਾਰ ਕੀਤੇ, ਉਦੋਂ ਕਿੱਥੇ ਸੀ ਤੂੰ? ਜਿਹੜੀ ਉਹ ਬੱਚੀ ਕਪੂਰਥਲੇ ਵਾਲੀ ਆ ਜਿਹਦੇ ਨਾਲ ਤੂੰ ਮੋਲੈਸਟੇਸ਼ਨ ਕੀਤੀ, ਉਹ ਸੋਲਾਂ ਸਾਲ ਦੀ ਸੀ ਸ਼ਾਇਦ ਸਤਾਰਾਂ ਸਾਲ ਦੀ, ਉਦੋਂ ਤੈਨੂੰ ਰਹਿਮ ਨਹੀਂ ਆਇਆ।
ਲੋਕਾਂ ਲਈ ਮੈਸੇਜ ਹੈ, ਜਿਹੜੇ ਇਹਦੇ ਪਿੱਛੇ ਲੱਗੇ ਹੋਏ ਨੇ ਉਹਨਾਂ ਦੀਆਂ ਅੱਖਾਂ ਖੁੱਲਣੀਆਂ ਚਾਹੀਦੀਆਂ ਨੇ, ਜਿਹੜੇ ਧਰਮ ਦੇ ਨਾਮ ਤੇ ਅੱਜ ਰਾਖਸ਼ ਬੈਠੇ ਹੋਏ ਨੇ।
ਸੋ ਵਾਕਈ ਪਾਸਟਰ ਬਜਿੰਦਰ ਨੂੰ ਸਜ਼ਾ ਸੁਣਾਏ ਜਾਣ ਤੋਂ ਬਾਅਦ ਮੋਹਾਲੀ ਅਦਾਲਤ ਦੇ ਬਾਹਰ ਕੀ ਦਿਖ ਰਿਹਾ ਹੈ, ਤੁਹਾਨੂੰ ਮਾਹੌਲ ਦਿਖਾ ਰਹੇ ਹਾਂ। ਬੈਨਰ ਲੈ ਕੇ ਖੜੇ ਨੇ, ਪਾਸਟਰ ਬਜਿੰਦਰ ਦੀ ਫੋਟੋ ਹੈ ਤੇ ਜੁੱਤੀਆਂ ਦਾ ਹਾਰ ਪਿਆ ਹੋਇਆ। ਤੇ ਕੀ ਕਰ ਰਹੇ ਹੋ ਭਾਜੀ?
ਮਰਵਾਹਾ ਸਾਹਿਬ, ਇਹ ਫਾਇਰ ਫਾਇਰ ਕਰਦਾ ਹੁੰਦਾ ਸੀ, ਹਨਾ? ਆਹ ਲੋ ਜੁੱਤੀਆਂ ਦਾ ਫਾਇਰ, ਆਹ ਜੁੱਤੀਆਂ ਦਾ ਫਾਇਰ। ਇਹ ਅਬਲਾ ਸ਼ਬਲਾ ਡਬਲਾ ਪਤਾ ਨਹੀਂ ਕੀ ਕੀ ਕਰਦਾ ਹੁੰਦਾ ਸੀ। ਹੁਣ ਤੇਰਾ ਅਬਲਾ ਸ਼ਬਲਾ ਡਬਲਾ ਚੱਲਿਆ ਨਹੀਂ ਪੁੱਤਰ। ਜਦੋਂ ਅਸਲੀ ਤਾਕਤ ਸਾਹਮਣੇ ਹੋਵੇ, ਕੋਰਟ ਦੇ ਚ ਰੋਂਦਾ ਗਿਆ ਇਹ, ਕੋਰਟ ਦੇ ਚ ਰੋਇਆ। ਮੈਂ ਯਾਦ ਕਰਾਵਾਂ, ਜਦੋਂ ਉਹ ਸਰਸੇ ਵਾਲਾ ਆਇਆ ਸੀ ਨਾ, ਕੋਰਟ ਦੇ ਚ ਉਹਦਾ ਮੂੰਹ ਨਿਕਲ ਗਿਆ ਸੀਗਾ ਜਦੋਂ ਉਹ ਜੱਜ ਨੂੰ ਕਹਿੰਦਾ ਸੀਗਾ ਕਿ ਵਾਸ਼ਰੂਮ ਜਾਣਾ, ਹਨਾ? ਪੰਜਾਬੀ ਭਾਸ਼ਾ 'ਚ ਸਿੱਧੀ ਗੱਲ ਵੀ ਉਹਦਾ ਮੂੰਹ ਨਿਕਲ ਗਿਆ ਸੀ ਤੇ ਅੱਜ ਇਹਦਾ ਰੋਣ ਨਿਕਲ ਗਿਆ। ਜਿਹੜਾ ਲੋਕਾਂ ਦਾ ਕੈਂਸਰ ਠੀਕ ਕਰਦਾ ਸੀ, ਜਿਹੜਾ ਲੋਕਾਂ ਨੂੰ ਤੁਰਦਿਆਂ ਨੂੰ ਚਲਾਉਂਦਾ ਸੀ, ਮੁਰਦਿਆਂ ਨੂੰ ਜਿੰਦਾ ਕਰਦਾ ਸੀ, ਅੱਜ ਕਿੱਥੇ ਆ ਇਹ? ਅੱਜ ਇਹਦੀ ਇਹ ਅੱਜ ਰੋਂਦਾ ਫਿਰਦਾ ਸੀ। ਜਦੋਂ ਤੂੰ ਉਹਨਾਂ ਬੱਚਿਆਂ ਨੂੰ ਬਲਾਤਕਾਰ ਕੀਤੇ, ਉਦੋਂ ਕਿੱਥੇ ਸੀ ਤੂੰ? ਉਦੋਂ ਤੇਰੀ ਉਹ ਇਹ ਮੰਗਦਾ ਸੀ ਰਹਿਮ, ਤੂੰ ਉਹਨਾਂ ਬੱਚਿਆਂ ਤੇ ਰਹਿਮ ਕੀਤਾ ਜਿਹਨੂੰ ਇਹਨੇ ਕੁੱਟਿਆ। ਮੇਰਾ ਇਰਾਦਾ ਸੀ ਵੀ ਇਹ ਕਿਤੇ ਅੜਿੱਕੇ ਆਵੇ ਤੇ ਚਪੇੜ ਛੱਡੀਏ, ਪਰ ਬਚ ਗਿਆ ਇਹ। ਜਿਹੜੀ ਲੇਡੀ ਨੂੰ ਇਹਨੇ ਕੁੱਟਿਆ ਇਹਦੇ ਦਫ਼ਤਰ ਦੇ ਵਿੱਚ, ਡੰਡੇ ਉਹ ਫੋਨ ਮਾਰਿਆ, ਉਦੋਂ ਕਿੱਥੇ ਸੀ? ਉਦੋਂ ਤੈਨੂੰ ਰਹਿਮ ਨਹੀਂ ਆਇਆ। ਉਹਨੇ ਜਿਹੜੀ ਉਹ ਬੱਚੀ ਕਪੂਰਥਲੇ ਵਾਲੀ ਆ ਜਿਹਦੇ ਨਾਲ ਤੂੰ ਮੋਲੈਸਟੇਸ਼ਨ ਕੀਤੀ, ਉਹ ਸੋਲਾਂ ਸਾਲ ਦੀ ਸੀ ਸ਼ਾਇਦ ਸਤਾਰਾਂ ਸਾਲ ਦੀ, ਉਦੋਂ ਤੈਨੂੰ ਰਹਿਮ ਨਹੀਂ ਆਇਆ, ਹੈਨਾ? ਅੱਜ ਇਹ ਕੋਰਟ ਤੋਂ ਰਹਿਮ ਮੰਗਦਾ ਸੀਗਾ, ਅੱਜ ਇਹ ਕੋਰਟ ਦੇ ਸਾਹਮਣੇ ਗੜਗੜਾ ਰਿਹਾ ਸੀ। ਇਹਦੀ ਘਰ ਵਾਲੀ ਆਈ ਆ, ਕਹਿੰਦੀ ਮੇਰੀ ਜੀ ਰੀੜ ਦੇ ਵਿੱਚ ਦਰਦ ਆ। ਇਹਨੇ ਆਪਣੀ ਘਰ ਵਾਲੀ ਦੀ ਰੀੜ ਦੀ ਦਰਦ ਕਿਉਂ ਨਹੀਂ ਠੀਕ ਕੀਤੀ, ਹੈਨਾ? ਹੁਣ ਜਿਹੜੀਆਂ ਇਹਦੀਆਂ ਅੰਨੀਆਂ ਭੇਡਾਂ ਨਾ, ਉਹਨਾਂ ਨੂੰ ਸਮਝਣ ਦੀ ਲੋੜ ਆ ਕਿ ਆਹ ਜਿਹੜਾ ਚਮਤਕਾਰੀ ਸੀਗਾ, ਇਹਦੇ ਚਮਤਕਾਰ ਨਹੀਂ ਚੱਲੇ। ਇਹ ਜੱਜ ਸਾਹਿਬ ਦੇ ਸਾਹਮਣੇ ਨਾ ਇਹਦਾ ਫਾਇਰ ਚੱਲਿਆ, ਨਾ ਇਹਦੇ ਚਮਤਕਾਰ ਚੱਲੇ। ਇਹ ਆਪਣੇ ਜਵਾਕਾਂ ਨੂੰ ਵੀ ਪ੍ਰੋਫਿਟ ਕਹੀ ਜਾਂਦਾ, ਆਪਣੀ ਘਰ ਵਾਲੀ ਨੂੰ ਵੀ ਪ੍ਰੋਫਿਟ ਕਹੀ ਜਾਂਦਾ, ਆਪਣੇ ਆਪ ਨੂੰ ਵੀ ਪ੍ਰੋਫਿਟ ਕਹੀ ਜਾਂਦਾ। ਜੇਲ੍ਹ ਦੇ ਚ ਚਾਰ ਦਿਨ ਕੱਟ ਕੇ ਆਇਆ, ਜੇਲ੍ਹ ਦੀਆਂ ਦੀਵਾਰਾਂ 'ਚ ਕਰਦਾ ਫਾਇਰ ਫਾਇਰ, ਉੱਥੇ ਤੇਰਾ ਫਾਇਰ ਨਹੀਂ ਚੱਲਿਆ ਜੀ।
ਬਿਲਕੁਲ। ਕੀ ਕਹਿੰਦੇ ਹੋ ਅੱਜ ਦੇ ਸਾਰੇ ਇਸ ਘਟਨਾਕ੍ਰਮ ਨੂੰ?
ਬਹੁਤ ਬਹੁਤ ਮੁਬਾਰਕਾਂ ਭੈਣ ਨੂੰ ਜਿਹਨੇ ਅੱਜ ਆਪਣੀ ਜੰਗ ਜਿੱਤੀ ਹੈ, ਵੀਰਾਂ ਨੂੰ ਜਿਹੜੇ ਅੱਠ ਸਾਲ ਤੋਂ ਮੁਸ਼ੱਕਤ ਕਰ ਰਹੇ ਸੀਗੇ, ਅੱਜ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਨੇ, ਉਹਨਾਂ ਨੇ ਆਪਣੀ ਜੰਗ ਜਿੱਤ ਲਈ ਹੈ। ਤੇ ਉਹਨਾਂ ਲੋਕਾਂ ਲਈ ਮੈਸੇਜ ਹੈ ਜਿਹੜੇ ਇਹਦੇ ਪਿੱਛੇ ਲੱਗੇ ਹੋਏ ਨੇ, ਉਹਨਾਂ ਦੀਆਂ ਅੱਖਾਂ ਖੁੱਲਣੀਆਂ ਚਾਹੀਦੀਆਂ ਨੇ। ਜਿਹੜੇ ਧਰਮ ਦੇ ਨਾਮ ਤੇ ਅੱਜ ਰਾਖਸ਼ ਬੈਠੇ ਹੋਏ ਨੇ, ਉਹ ਇਦਾਂ ਉਹਨਾਂ ਨੂੰ ਉਹਨਾਂ ਦੇ ਚਿਹਰੇ ਸਾਹਮਣੇ ਆਣੇ ਚਾਹੀਦੇ ਨੇ ਤੇ ਇਦਾਂ ਦੇ ਜਿਹੜੇ ਰਾਖਸ਼ ਹੈ ਉਹਨਾਂ ਨੂੰ ਇਹ ਸਜ਼ਾ ਮਿਲਣੀ ਬਹੁਤ ਜ਼ਰੂਰੀ ਹੈ।
ਦੇਖੋ ਜੀ, ਤੁਸੀਂ ਦੇਖਿਆ ਹੀ ਹੋਣਾ ਜੀ, ਅੱਜ ਬਹੁਤ ਖੁਸ਼ ਹੈ ਤੇ ਖੁਸ਼ੀ ਦਾ ਦਿਨ ਸੀਗਾ। ਮਾਣਯੋਗ ਜੱਜ ਸਾਹਿਬ ਨੇ ਇੱਕ ਫੈਸਲਾ ਸੁਣਾਇਆ ਜੇ ਕਿ ਉਮਰ ਕੈਦ। ਉਹ ਇੱਕੋ ਕੇਸ ਹੋਈ ਹੈ, ਦੋ ਤਿੰਨ ਕੇਸ ਹੋਰ ਵੀ ਪੈਂਡਿੰਗ ਨੇ, ਉਹਨਾਂ 'ਚ ਵੀ ਸਜ਼ਾ ਸੁਣਾਈ ਜਾਊਗੀ ਤੇ ਹੁਣ ਉਮਰ ਕੈਦ ਤਾਂ ਹੋਈ ਗਈ।
ਲੜਾਈ ਤਗੜੀ ਹੋ ਗਈ ਅੱਗੇ ਨਾਲੋਂ।
ਲੜਾਈ ਬਹੁਤ ਤਕੜੀ ਹੋ ਗਈ ਹੈ ਤੇ ਇਹਦਾ ਡਰ ਖਤਮ ਹੋ ਚੁੱਕਿਆ ਜੇਲ੍ਹ 'ਚ ਜਾ ਕੇ। ਤੇ ਇਹਦਾ ਕੰਮ ਹੈ ਪਰਿਵਾਰ ਨੂੰ ਤੇ ਸਾਨੂੰ ਜਿਹੜੇ ਨਾਲ ਲੱਗੇ ਸੀ ਧਮਕੀਆਂ ਦੇਣਾ, ਡਰਾਉਣਾ, ਬਹੁਤ ਚੀਜ਼ਾਂ ਕੁਝ ਸਾਹਮਣੇ ਆਇਆ। ਤੇ ਜਿਹੜੀਆਂ ਹੋਰ ਭੈਣਾਂ ਉਹ ਸਾਹਮਣੇ ਸਾਹਮਣੇ ਆ ਰਹੀਆਂ ਨੇ ਹੁਣ ਇਸ ਟਾਈਮ, ਜਿਹੜੀਆਂ ਹੋਰ ਭੈਣਾਂ ਬਹੁਤ ਸਾਰੀਆਂ ਸਾਹਮਣੇ ਆ। ਇਹ ਤੋਂ ਬਾਅਦ ਕਿ ਇਹਨੂੰ ਅਮਨ ਨੂੰ ਦੇਖ ਕੇ ਬਹੁਤ ਕੁੜੀਆਂ ਸਾਹਮਣੇ ਆ ਰਹੀਆਂ ਨੇ, ਹੋਰ ਗੁਰਦਾਸਪੁਰ ਦੇ ਨੇ, ਫਰੀਦਕੋਟ ਤੋਂ ਨੇ, ਬਹੁਤ ਚੀਜ਼ ਸਾਹਮਣੇ ਆ ਰਹੀ ਹੈ ਵੀ ਇਹ ਬਲਾਤਕਾਰੀ ਦੇ ਪਿੱਛੇ ਨਾ ਲੱਗੋ। ਇਹ ਬਲਾਤਕਾਰੀ ਹੈ, ਇਹ ਆਪਣੇ ਆਪ ਨੂੰ ਰੱਬ ਸਮਝਦਾ ਸੀ, ਉਹ ਕੁਝ ਨਹੀਂ ਹੈ ਇਹਦੇ ਹੱਥ 'ਚ। ਸਿਰਫ ਤੁਸੀਂ ਪਰਮਾਤਮਾ ਨੂੰ ਮੰਨਣਾ, ਘਰੇ ਬਹਿ ਕੇ ਮੰਨੋ। ਇਹਨਾਂ ਦੇ ਡੇਰੇ ਤੇ ਜਾਣ ਦੀ, ਚਰਚ ਜਾਣ ਦੀ ਲੋੜ ਨਹੀਂ, ਸਿਰਫ ਉੱਥੇ ਜਾ ਕੇ ਪੈਸਾ ਇਕੱਠਾ ਕਰਦਾ ਸੀ ਮੈਂ।
ਕੀ ਮੰਗ ਕੀ ਕਰਦੇ ਜਿਹੜੇ ਹੁਣ ਇਹਦੇ ਤਰ ਚਰਚ ਹੈਗੇ ਨੇ, ਕੀ ਸਰਕਾਰ ਨੂੰ ਆਪਣੇ ਹੱਥ ਲੈਣੇ ਚਾਹੀਦੇ, ਕੀ ਹੋਣਾ ਚਾਹੀਦਾ?
ਦੇਖੋ ਜੀ, ਸਰਕਾਰ ਨੂੰ ਆਪਣੇ ਹੱਥ 'ਚ ਲੈਣੇ ਚਾਹੀਦੇ ਤੇ ਦੂਜਾ ਉਹਦੀ ਤਫਤੀਸ਼ ਕੀਤੀ ਜਾਵੇ, ਅੰਦਰ ਚੱਲ ਕੀ ਰਿਹਾ, ਕਿੰਨੇ ਕੁ ਲੋਕ ਫਸੇ ਨੇ।
ਤੁਸੀਂ ਡੀਸੀ ਨੂੰ ਸ਼ਿਕਾਇਤ ਵੀ ਦੇ ਕੇ ਆਏ ਹੋ?
ਸ਼ਿਕਾਇਤ ਦੇ ਚੁੱਕਿਆ ਜੀ ਮੈਂ ਡੀਸੀ ਸਾਹਿਬ ਨੂੰ। ਮੈਂ ਤੁਹਾਨੂੰ ਐਪਲੀਕੇਸ਼ਨ ਸਾਹਮਣੇ ਕਰ ਦਿੰਦਾ, ਡੀਸੀ ਸਾਹਿਬ ਨੂੰ ਸ਼ਿਕਾਇਤ ਮੈਂ ਦੇ ਆਇਆ, ਉਹ 'ਚ ਲਿਖਿਆ ਹੋਇਆ ਇਹਦਾ ਕੀਤੀ ਜਾਵੇ, ਇਹਦੀ ਤਫਤੀਸ਼ ਕੀਤੀ ਜਾਵੇ। ਮੈਂ ਤੁਹਾਨੂੰ ਫੋਟੋ ਕਾਪੀ ਵੀ ਦੇ ਦਾਂਗਾ, ਤੁਸੀਂ ਨਾਲ ਵੀਡੀਓ ਦੇ ਨਾਲ ਜ਼ਰੂਰ ਚਲਾਉਣੀ ਜੀ।
ਬਿਲਕੁਲ ਠੀਕ ਹੈ। ਸੋ ਸਵੇਰ ਦਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾਂ ਤੁਹਾਨੂੰ ਕੋਰਟ ਦੇ ਅੰਦਰ ਕੀ ਹੁੰਦਾ, ਕੋਰਟ ਦੀ ਪ੍ਰੋਸੀਡਿੰਗ ਜਿਹੜੀ ਹੈ ਉਹ ਦਿਖਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ, ਔਰ ਲਗਾਤਾਰ ਜਿਹੜਾ ਉਹਨਾਂ ਦੀ ਤਸਵੀਰ ਤੇ ਜੁੱਤੀਆਂ ਮਾਰ ਕੇ ਜਿਹੜਾ ਹੈਗਾ ਆਪਣਾ ਉਹ ਗੁੱਸਾ ਜਿਹੜਾ ਹੈਗਾ ਦਿਖਾ ਰਹੇ ਹੈਗੇ ਨੇ, ਜਿਨ੍ਹਾਂ ਨੇ ਇਸ ਪੀੜਤਾ ਦਾ ਸਾਥ ਦਿੱਤਾ ਇਸ ਲੜਾਈ ਦੇ ਵਿੱਚ।
ਕੋਲ ਕਾਲਕ ਹੈਗੀ ਆ?
ਤੇ ਉਸ ਤੋਂ ਬਾਅਦ ਲਗਾਤਾਰ ਕਹਿੰਦੇ ਕਿ ਜੁੱਤੀਆਂ ਦਾ ਹਾਰ ਉਹਨਾਂ ਨੂੰ ਪਾਇਆ ਤੇ ਇਸੇ ਚੀਜ਼ ਦਾ ਪਾਸਟਰ ਬਜਿੰਦਰ ਹੱਕਦਾਰ ਸੀਗਾ। ਸੋ ਕੋਰਟ ਨੇ ਬਣਦੀ ਸਜ਼ਾ ਦੇ ਦਿੱਤੀ ਹੈ। ਅੱਗੇ ਹੋਰ ਕਿੰਨੀਆਂ ਕੁ ਦੀਆਂ ਸ਼ਿਕਾਰ ਜਿਹੜੀਆਂ ਆਉਣ ਵਾਲੇ ਟਾਈਮ 'ਚ ਸਾਹਮਣੇ ਆਉਂਦੀਆਂ ਨੇ, ਇਹ ਦੇਖਣਾ ਬਾਕੀ ਹੋਵੇਗਾ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਅਸ਼ਵਨੀ ਨਾਲ ਬਲਜੀਤ ਮਰਵਾਹਾ, on air ਮੋਹਾਲੀ।